ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲਬਾਤ ਕਰਨੀ ਆ ਪੀ ਆਰ ਇੱਕ ਸੌ ਇਕੱਤੀ ਝੋਨੇ ਬਾਰੇ, ਜਿਹੜਾ ਲਗਭਗ ਸਤਾਈ ਤੋਂ ਤੀਹ ਦਿਨ ਦਾ ਹੋ ਚੁੱਕਾ ਹੈ। ਅਤੇ ਇਹ ਆਪਾਂ ਪਨੀਰੀ ਜਿਹੜੀ ਲਗਭਗ ਅਠੱਤੀ ਕੁ ਦਿਨ ਦੀ ਇਹ ਪਨੀਰੀ ਲੱਗੀ ਸੀ, ਕਿਉਂਕਿ ਲਵਾਈ ਕਰਦਿਆਂ ਜਿਹੜਾ ਥੋੜ੍ਹਾ ਜਿਹਾ ਪਨੀਰੀ ਵੱਡੀ ਹੋ ਗਈ ਸੀ। ਤਾਂ ਇਹਨੇ ਯਾਨੀ ਕਿ ਦੂਜੀ ਜਿਹੜੀ ਝੋਨੇ ਦੀ ਪਨੀਰੀ ਆਪਣੀ ਤੀਹ ਦਿਨ ਦੀ ਲੱਗਦੀ ਜਾਂ ਪੈਂਤੀ ਤੋਂ ਚਾਲੀ ਦਿਨ ਦੀ ਲੱਗਦੀ, ਇਹਦੇ ਵਿੱਚ ਝੋਨੇ ਦੀ ਫੋਟ ਦੇ ਵਿੱਚ ਕੋਈ ਫਰਕ ਪੈਂਦਾ ਜਾਂ ਨਹੀਂ ਪੈਂਦਾ, ਆਪਣੇ ਪਿਆ ਜਾਂ ਨਹੀਂ ਪਿਆ, ਇਹ 'ਤੇ ਅੱਜ ਆਪਾਂ ਗੱਲਬਾਤ ਕਰਨੀ ਆ। ਅਤੇ ਪਹਿਲੇ ਤੀਹਾਂ ਦਿਨਾਂ ਦੇ ਵਿੱਚ ਜਿਹੜੀ ਕਿੰਨੀ ਫੋਟ ਝੋਨੇ ਦੀ ਹੋਣੀ ਜ਼ਰੂਰੀ ਤਾਂ ਕਿ ਜਿਹੜੀ ਆਪਾਂ ਚੰਗੇ ਝਾੜ ਦੀ ਆਸ ਕਰ ਸਕੀਏ। ਸੋ ਇਹਦੇ ਵਿੱਚ ਹੁਣ ਤੱਕ ਆਪਾਂ urea, phosphorus, sulphur, potash, zinc, calcium, magnesium ਕੀ ਕੁਝ ਪਾਇਆ ਅਤੇ ਕਿੰਨੀ ਮਾਤਰਾ 'ਚ ਪਾਇਆ, ਪੂਰੀ ਗੱਲਬਾਤ ਕਰਨੀ ਆ। ਅਤੇ ਝੋਨੇ ਨੇ ਇਸ ਟਾਈਮ 'ਤੇ ਕਿੰਨੇ ਕੁ ਟਿੱਲਰ ਬਣਾ ਲਏ, ਯਾਨੀ ਕਿ ਕਿੰਨੀ ਕੁ ਫੋਟ ਕੀਤੀ ਆ, ਉਹ ਵੀ ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸ਼ੇਅਰ ਕਰਦੇ ਹਾਂ। ਸੋ ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਵੀਡੀਓ ਪੇਜ 'ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਅਤੇ ਫੋਲੋ ਕਰ ਲਿਓ ਅਤੇ ਹੋਰ ਭਰਾਵਾਂ ਤੱਕ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਸੋ ਹੁਣ ਕਿਸਾਨ ਆਪਾਂ ਗੱਲਬਾਤ ਕਰਦੇ ਹਾਂ ਪੀ ਆਰ ਇੱਕ ਸੌ ਇਕੱਤੀ ਝੋਨੇ ਦੀ, ਜਿਹੜਾ ਲਗਭਗ ਅਠਾਈ ਤੋਂ ਤੀਹ ਦਿਨ, ਯਾਨੀ ਕਿ ਸਤਾਈ ਤੋਂ ਤੀਹ ਦਿਨ ਦੇ ਵਿਚਕਾਰ ਜਿਹੜਾ ਹੋ ਚੁੱਕਾ ਹੈ। ਅਤੇ ਇਹਦੀ ਪਨੀਰੀ ਆਪਣੀ ਅਠੱਤੀ ਦਿਨ ਦੀ ਲੱਗੀ ਸੀ। ਅਤੇ ਜਿਹੜੇ ਫੋੜ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਕਿਉਂਕਿ ਕਈ ਵਾਰ ਆਪਣੀ ਪਨੀਰੀ ਤੀਹ ਦਿਨ ਦੀ ਵੀ ਆਪਾਂ ਲਾ ਲੈਂਦੇ, ਪੈਂਤੀ ਦਿਨ ਤੱਕ ਵੀ ਲੱਗ ਜਾਂਦੀ ਅਤੇ ਕਈ ਵਾਰ ਚਾਲੀ ਦਿਨ ਦੀ ਵੀ ਪਨੀਰੀ ਹੋ ਜਾਂਦੀ ਆ। ਅਤੇ ਕਈ ਵੀਰਾਂ ਨੇ ਜਦੋਂ ਝੋਨੇ ਦੀ ਲਵਾਈ ਕੀਤੀ ਉਦੋਂ ਵੀ ਮੈਸੇਜ ਕੀਤੇ ਵੀ ਸਾਡੀ ਪਨੀਰੀ ਜਿਹੜੀ ਆ ਪੈਂਤੀ ਜਾਂ ਚਾਲੀ ਦਿਨ ਦੀ ਹੋ ਚੁੱਕੀ ਆ, ਅਤੇ ਕੀ ਅਸੀਂ ਪੀ ਆਰ ਇੱਕ ਸੌ ਇਕੱਤੀ ਦੀ ਵੱਡੀ ਪਨੀਰੀ ਲਾ ਸਕਦੇ ਹਾਂ, ਇਹਦੇ ਵਿੱਚ ਫੋੜ ਦੇ ਵਿੱਚ ਜਾਂ ਝਾੜ ਦੇ ਵਿੱਚ ਫਰਕ ਪੈਂਦਾ ਜਾਂ ਨਹੀਂ ਪੈਂਦਾ। ਤਾਂ ਜਿੱਥੋਂ ਤੱਕ ਕਿਸਾਨ ਭਰਾ ਆਪਣਾ ਤਜਰਬਾ ਜਿਹੜਾ ਆਪਾਂ ਖੇਤ 'ਚ ਵੀ ਲਾਈ, ਜਿੱਥੇ ਤੀਹ ਦਿਨ ਦੀ ਪਨੀਰੀ ਲੱਗਦੀ ਜਾਂ ਪੈਂਤੀ ਦਿਨ ਦੀ ਲੱਗਦੀ ਜਾਂ ਚਾਲੀ ਦਿਨ ਦੀ ਲੱਗ ਜਾਂਦੀ ਆ, ਤਾਂ ਆਪਾਂ ਨੂੰ ਇਹਦੇ ਵਿੱਚ ਕੋਈ ਫੋੜ ਦੇ ਵਿੱਚ ਫਰਕ ਦੇਖਣ ਨੂੰ ਨਹੀਂ ਮਿਲਿਆ। ਸੇਮ ਟੂ ਸੇਮ ਹੀ ਜਿਹੜਾ ਜਿੱਥੇ ਤੀਹ ਦਿਨ ਦਾ ਲੱਗਾ ਝੋਨਾ, ਉੱਥੇ ਵੀ ਸੇਮ ਟੂ ਸੇਮ ਹੀ ਜਿਹੜੀ ਫੋਟ ਆ, ਅਤੇ ਜਿੱਥੇ ਅਠੱਤੀ ਦਿਨ ਦਾ ਲੱਗਾ ਉਹਨੇ ਵੀ ਸੇਮ ਟੂ ਸੇਮ ਫੋਟ, ਇਹ ਨਹੀਂ ਵੀ ਉਹਨੇ ਘੱਟ ਕੀਤੀ ਜਾਂ ਤੀਹ ਦਿਨ ਵਾਲੇ ਨੇ ਵੱਧ ਕੀਤੀ ਆ। ਹਾਲਾਂਕਿ ਕਈ ਵਾਰ ਆਪਣੀ ਕਈ ਕਿਸਮਾਂ ਹੁੰਦੀਆਂ ਜਿਹੜਾ ਜਿਹੜਾ ਫੋਟ ਦੇ ਵਿੱਚ ਫਰਕ ਪਾ ਜਾਂਦੀਆਂ, ਕਿਉਂਕਿ ਕਈ ਵਾਰ ਆਪਣਾ ਝੋਨੇ ਦੇ ਵਿੱਚ ਜਾਂ ਫਿਰ ਆਪਣੀ ਮੈਨੇਜਮੈਂਟ 'ਤੇ ਵੀ ਥੋੜ੍ਹਾ ਜਿਹਾ ਡਿਪੈਂਡ ਕਰਦਾ, ਕਿਉਂਕਿ ਕਈ ਵਾਰ ਆਪਾਂ ਜੇਕਰ ਪਨੀਰੀ ਵੱਡੀ ਲਾ ਲੈਂਦੇ ਤਾਂ ਆਪਾਂ ਥੋੜ੍ਹੀ ਜਿਹੀ ਮੈਨੇਜਮੈਂਟ ਨਹੀਂ ਸਹੀ ਕਰਦੇ, ਕਿਉਂਕਿ ਖਾਸ ਕਰਕੇ ਇਹਦੇ ਵਿੱਚ ਜੇਕਰ ਆਪਣੀ ਪਨੀਰੀ ਵੱਡੀ ਲੱਗ ਜਾਂਦੀ ਤਾਂ ਆਪਾਂ ਨੂੰ ਜਿਹੜਾ ਯੂਰੀਆ ਦਾ ਥੋੜ੍ਹਾ ਜਿਹਾ ਖਾਸ ਧਿਆਨ ਰੱਖਣਾ ਪੈਂਦਾ। ਜਿਵੇਂ ਆਪਾਂ ਸ਼ੁਰੂਆਤ ਜਦੋਂ ਝੋਨੇ ਦੀ ਲਵਾਈ ਚੱਲ ਸੀ, ਉਦੋਂ ਆਪਾਂ ਸ਼ੁਰੂਆਤ ਦੇ ਵਿੱਚ ਵੀ ਇਹ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਵੀ ਜੇ ਜੇਕਰ ਤੁਹਾਡੀ ਪਨੀਰੀ ਵੱਡੀ ਲੱਗ ਜਾਂਦੀ ਹੈ ਤਾਂ ਥੋੜ੍ਹਾ ਜਿਹਾ ਯੂਰੀਆ ਦੀ ਜਿਹੜੀ ਮੈਨੇਜਮੈਂਟ ਸਹੀ ਰੱਖਿਓ। ਜਿਨ੍ਹਾਂ ਕਿਸਾਨ ਵੀਰਾਂ ਨੂੰ ਵੀਡੀਓ ਨਹੀਂ ਦੀ, ਉਹਨਾਂ ਦੁਬਾਰਾ ਆਪਾਂ ਦੱਸ ਦਿੰਦੇ ਕਿ ਜਿਹੜੀ ਜੇਕਰ ਆਪਣੀ ਪਨੀਰੀ ਵੱਡੀ ਲਾਉਂਦੇ ਹਾਂ ਆਪਾਂ ਖੇਤ ਦੇ ਵਿੱਚ ਪੈਂਤੀ ਤੋਂ ਚਾਲੀ ਦਿਨ ਦੀ ਹੋ ਜਾਂਦੀ ਆ, ਤਾਂ ਉਹ 'ਤੇ ਆਪਾਂ ਜਿਹੜੀ ਯੂਰੀਆ ਖਾਦ ਉਹ ਲਗਭਗ ਸੱਤ ਸੱਤ ਦਿਨ ਦੇ ਗੈਪ 'ਤੇ ਆਪਾਂ ਪਾਉਣੀ, ਯਾਨੀ ਕਿ ਕਿਸ਼ਤਾਂ ਆਪਾਂ ਜ਼ਿਆਦੀਆਂ ਕਰ ਦੇਣੀਆਂ ਤਾਂ ਕਿ ਝੋਨਾ ਜਿਹੜਾ ਆਪਣਾ ਕੱਚਾ ਰਹੇ। ਤਾਂ ਮੇਨ ਹੁੰਦਾ ਝੋਨਾ ਜਿੰਨਾ ਟਾਈਮ ਤੱਕ ਕੱਚਾ ਰਹੂਗਾ, ਫਿਰ ਚਾਹੇ ਪਨੀਰੀ ਆਪਣੀ ਵੱਡੀ ਲੱਗ ਜੇ, ਚਾਹੇ ਘੱਟ ਸਮੇਂ ਦੀ ਲੱਗੇ, ਚਾਹੇ ਵੱ ਜ਼ਿਆਦਾ ਸਮੇਂ ਦੀ ਲੱਗ ਜੇ, ਤਾਂ ਉਹਦੇ ਵਿੱਚ ਫੋੜ ਦੇ ਵਿੱਚ ਫਟਾਰੇ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ, ਆਪਣਾ ਵਧੀਆ ਉਹ ਫਟਾਰਾ ਕਰਦੀ ਆ। ਸੋ ਇਹੀ ਆਪਣੇ ਜਿਹੜਾ ਦੇਖਣ ਨੂੰ ਮਿਲਿਆ ਅਤੇ ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸ਼ੇਅਰ ਕੀਤੀ ਆ। ਬਾਕੀ ਦੂਜੇ ਨੰਬਰ 'ਤੇ ਜਿਹੜਾ ਕਿ ਆਪਣੇ ਝੋਨੇ ਦੇ ਵਿੱਚ ਜਿਹੜਾ ਪਹਿਲੇ ਪਹਿਲੇ ਤੀਹ ਦਿਨ, ਯਾਨੀ ਕਿ ਇੱਕ ਮਹੀਨੇ ਦੇ ਵਿੱਚ ਕਿੰਨੀ ਫੋਟ ਕਰਨੀ ਜ਼ਰੂਰੀ, ਯਾਨੀ ਕਿ ਕਿੰਨੀਆਂ ਸ਼ਾਖਾਵਾਂ ਝੋਨੇ ਨੂੰ ਬਣਾਉਣੀਆਂ ਜ਼ਰੂਰੀ ਆ, ਜੇਕਰ ਆਪਾਂ ਉਸ ਝੋਨੇ ਤੋਂ ਚੰਗਾ ਝਾੜ ਦੀ ਆਸ ਰੱਖਣੀ ਆ। ਅਤੇ ਉਹਦੇ ਵਿੱਚ ਕਿਸਾਨ ਭਰਾਵੋ, ਜੇਕਰ ਆਪਾਂ ਗੱਲ ਕਰੀਏ ਤਾਂ ਪਹਿਲੇ ਤੀਹ ਦਿਨ ਜਦੋਂ ਆਪਣਾ ਇੱਕ ਮਹੀਨੇ ਦੇ ਲਗਭਗ ਝੋਨਾ ਹੋ ਜਾਂਦਾ, ਇੱਥੇ ਖਾਸ ਕਰਕੇ ਜਿਹੜੀਆਂ ਲੰਮੀਆਂ ਕਿਸਮਾਂ, ਦਰਮਿਆਨੇ ਜਾਂ ਲੰਮੇ ਸਮੇਂ ਦੀਆਂ ਕਿਸਮਾਂ, ਇਹਦੇ ਵਿੱਚ ਜਿਵੇਂ ਪੀ ਆਰ ਇੱਕ ਸੌ ਛੱਬੀ ਆ ਜਾਂ ਹੋਰ ਨਹੀਂ, ਜਿਹੜੀਆਂ ਪੀ ਆਰ ਇੱਕ ਸੌ ਇਕੱਤੀ, ਇੱਕ ਸੌ ਦਸ ਜਾਂ ਹੋਰ ਜਿਹੜੀਆਂ ਕਿਸਮਾਂ, ਅਤੇ ਲਗਭਗ ਆਪਣਾ ਝੋਨੇ ਦਾ ਜਿਹੜਾ ਤੀਹ ਤੋਂ ਪਲੱਸ ਜਿਹੜੇ ਫੋਟ ਹੋਣੀ ਜ਼ਰੂਰੀ ਹੈ ਜੇਕਰ ਆਪਾਂ ਉਸ ਝੋਨੇ ਤੋਂ ਚੰਗਾ ਝਾੜ ਲੈਣਾ। ਹੁਣ ਪਹਿਲੇ ਮਹੀਨੇ ਦੇ ਵਿੱਚ ਆਪਣੀਆਂ ਜਿਹੜੀਆਂ ਸ਼ਾਖਾਵਾਂ ਜ਼ਿਆਦਾ ਬਣਨੀਆਂ ਕਿਉਂ ਜ਼ਰੂਰੀ ਆ? ਕਿਉਂਕਿ ਇਹ ਵੀ ਸਵਾਲ ਕਿਸਾਨ ਵੀਰ ਬਾਅਦ 'ਚ ਕਮੈਂਟ ਵੀ ਕਰ ਦਿੰਦੇ ਵੀ ਬਾਅਦ 'ਚ ਜਿਹੜੀ ਫੋੜ ਕੀਤੀ ਉਹਦਾ ਆਪਾਂ ਨੂੰ ਕਿਉਂ ਨਹੀਂ ਜ਼ਿਆਦਾ ਬੈਨੀਫਿਟ ਦੇਖਣ ਨੂੰ ਮਿਲਦਾ। ਕਿਸਾਨ ਭਰਾ, ਜਿਹੜੀਆਂ ਆਪਣਾ ਪਹਿਲੇ ਤੀਹ ਤੋਂ ਪੈਂਤੀ ਜਾਂ ਚਾਲੀ ਦਿਨ 'ਚ ਸ਼ਾਖਾਵਾਂ ਬਣ ਜਾਂਦੀਆਂ, ਉਹਨਾਂ ਸ਼ਾਖਾਵਾਂ ਦੇ ਵਿੱਚ ਹੀ ਜਿਹੜੀਆਂ ਆਪਾਂ ਨੂੰ ਵੱਧ ਤੋਂ ਵੱਧ ਮੁੰਜਰਾਂ ਜਿਹੜੀਆਂ ਬਣਨ ਦਾ ਉਮੀਦ ਹੁੰਦੀ ਆ, ਕਿਉਂਕਿ ਜਿਹੜਾ ਫਟਾਰਾ ਚਾਲੀ ਦਿਨ ਤੋਂ ਬਾਅਦ ਹੁੰਦਾ ਰਹਿੰਦਾ, ਉਹਦੇ ਵਿੱਚੋਂ ਕੁਝ ਕੁ ਪਰਸੈਂਟ ਜਿਹੜੀਆਂ ਸ਼ਾਖਾਵਾਂ ਹੁੰਦੀਆਂ ਉਹ ਮੁੰਜਰਾਂ 'ਚ ਕੰਪਲੀਟ ਹੁੰਦੀਆਂ, ਬਾਕੀ ਜਿਹੜਾ ਫਟਾਰਾ ਹੋ ਜਾਂਦਾ ਲੇਟ ਫਟਾਰਾ, ਜਿੰਨਾ ਫਟਾਰਾ ਲੇਟ ਹੁੰਦਾ ਜਾਊਗਾ ਓਨੀਆਂ ਉਹ ਜਿਹੜੀਆਂ ਸ਼ਾਖਾਵਾਂ ਹੈ ਉਹ ਜਿਹੜੀਆਂ ਝੋਨਾ ਖਾ ਜਾਂਦਾ। ਕਿਉਂਕਿ ਜਿੰਨਾ ਅਗੇਤਾ ਝੋਨਾ ਆਪਾਂ ਕਹਿ ਸਕਦੇ ਹਾਂ, ਜਿੰਨਾ ਜਲਦੀ ਫਟਾਰਾ ਕਰ ਲੂਗਾ, ਉਹ ਝੋਨਾ ਤੁਹਾਨੂੰ ਦੂਜੇ ਝੋਨੇ ਦੇ ਝਾੜ ਦੇ ਮੁਕਾਬਲੇ ਕਾਫੀ ਜ਼ਿਆਦਾ ਫਰਕ ਪਾ ਜਾਂਦਾ। ਇਹ ਚੀਜ਼ ਦੇਖਣ ਨੂੰ ਮਿਲੀ ਆ। ਅਤੇ ਜਿੰਨਾ ਆਪਣਾ ਲੇਟ ਫਟਾਰਾ ਹੁੰਦਾ ਜਾਊ, ਕਿਉਂਕਿ ਕਈ ਵਾਰ ਆਪਾਂ ਦੇਖਦੇ ਹਾਂ ਕਿ ਝੋਨਾ ਆਪਣਾ ਪਚਵੰਜਾ ਜਾਂ ਸੱਠ ਦਿਨ ਦਾ ਤਾਂ ਵੀ ਫਟਾਰਾ ਤਾਂ ਤਾਂ ਵੀ ਕੀਤੀ ਜਾਂਦਾ, ਪਰ ਉਹ ਜਿਹੜੀਆਂ ਸ਼ਾਖਾਵਾਂ ਉਹਨਾਂ ਨੂੰ ਮੁੰਜਰਾਂ ਨਹੀਂ ਲੱਗਣੀਆਂ, ਉਹ ਝੋਨਾ ਐਟੋਮੈਟਿਕ ਖਾ ਜਾਂਦਾ। ਅਤੇ ਉਹ ਝੋਨਾ ਜਦੋਂ ਸੱਤਰ ਅੱਸੀ ਦਿਨ 'ਤੇ ਜਾ ਕੇ ਹੁੰਦਾ ਅਤੇ ਉਹ ਜਿਹੜੀਆਂ ਸ਼ਾਖਾਵਾਂ ਉਹ ਗਲਣੀਆਂ ਸ਼ੁਰੂ ਹੋ ਜਾਂਦੀਆਂ। ਗਲਣੀਆਂ ਦਾ ਮਤਲਬ ਹੁੰਦਾ ਕਿ ਜਿਹੜਾ ਝੋਨੇ ਦੇ ਬੂਟੇ ਦੂਜੇ ਦੂਜੀਆਂ ਸ਼ਾਖਾਵਾਂ ਉਹਨਾਂ 'ਚੋਂ ਖੁਰਾਕ ਉਹ ਖਿੱਚ ਲੈਂਦੀਆਂ ਅਤੇ ਉਹ ਜਿਹੜੀਆਂ ਸ਼ਾਖਾਵਾਂ ਉਹ ਜਾਣੀ ਕਿ ਸੁੱਕਣੀਆਂ ਸ਼ੁਰੂ ਹੋ ਜਾਂਦੀਆਂ, ਮਰਨੀਆਂ ਸ਼ੁਰੂ ਹੋ ਜਾਂਦੀਆਂ। ਅਤੇ ਕਈ ਵਾਰ ਆਪਾਂ ਸੋਚਦੇ ਵੀ ਉਹਨੂੰ ਝੋਨੇ ਨੂੰ ਗਾਲਾ ਪੈ ਗਿਆ, ਤਾਂ ਅਸਲ ਦੇ ਵਿੱਚ ਉਹ ਚੀਜ਼ ਸੁੱਕਣੀ ਹੁੰਦੀ ਜਾਂ ਜਿਹੜੇ ਪੁਰਾਣੇ ਪੱਤੇ ਹੁੰਦੇ ਆ ਉਹ ਚੀਜ਼ ਸੁੱਕ ਜਾਣੀ ਹੁੰਦੀ ਆ, ਅਤੇ ਉਹ ਜਦੋਂ ਗਲਦੀ ਤਾਂ ਆਪਾਂ ਕਹਿ ਦਿੰਦੇ ਹਾਂ ਕਿ ਝੋਨੇ ਨੂੰ ਗਾਲਾ ਪੈ ਗਿਆ। ਉਹ ਤੋਂ ਵੀ ਕਈ ਕਿਸਾਨ ਵੀਰ ਘਬਰਾ ਜਾਂਦੇ। ਉਹ ਅਸਲ ਦੇ ਵਿੱਚ ਜਿਹੜਾ ਜਿੰਨਾ ਜ਼ਿਆਦਾ ਲੇਟ ਫਟਾਰਾ ਕੀਤਾ ਹੁੰਦਾ ਜਾਂ ਜਿੱਥੇ ਆਪਾਂ ਲੇ ਜਾਣੀ ਕਿ ਕਲੋਰੋ ਪਦਾਨ ਪਾ ਦਿੰਦੇ ਹਾਂ, ਲੇਟ ਪਾ ਦਿੰਦੇ ਹਾਂ, ਤਾਂ ਉਹ ਵੀ ਜਿਹੜਾ ਉੱਥੇ ਝੋਨਾ ਕੱਚਾ ਹੋ ਜਾਂਦਾ ਅਤੇ ਉਹਦੇ ਕਰਕੇ ਵੀ ਜਿਹੜਾ ਆਪਾਂ ਨੂੰ ਉੱਥੇ ਗਾਲੇ ਪੈਣ ਦੀ ਜਿਹੜੀ ਸੰਭਾਵਨਾ ਬਣ ਜਾਂਦੀ ਆ। ਇਹ ਚੀਜ਼ ਹੁੰਦੀ। ਅਤੇ ਪਹਿਲੇ ਜਿੰਨਾ ਤੁਸੀਂ ਕੋਸ਼ਿਸ਼ ਇਹੀ ਕਰਿਆ ਕਰੋ ਕਿ ਜਿੰਨਾ ਆਪਾਂ ਪਹਿਲਾਂ ਪਹਿਲਾਂ ਜਲਦੀ ਜਲਦੀ ਫਟਾਰਾ ਝੋਨੇ ਦਾ ਕਰਾ ਸਕਦੇ, ਓਨਾ ਆਪਾਂ ਨੂੰ ਕਰਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਕਿਉਂਕਿ ਕਈ ਵਾਰ ਆਪਾਂ ਯੂਰੀਆ ਖਾਦ ਪਾਉਣ ਲੱਗੇ ਥੋੜ੍ਹੀ ਜਿਹੀ ਗਲਤੀ ਕਰ ਜਾਂਦੇ, ਕਿਉਂਕਿ ਪਹਿਲੀ ਖਾਦ ਹੀ ਆਪਾਂ ਕਈ ਵਾਰ ਬਾਰਾਂ ਤੋਂ ਪੰਦਰਾਂ ਦਿਨ 'ਚ ਲੈ ਜਾਂਦੇ ਹਾਂ, ਅਤੇ ਪਹਿਲੀ ਖਾਦ ਆਪਾਂ ਨੂੰ ਹਮੇਸ਼ਾ ਸੱਤ ਕੁ ਦਿਨ ਜਾਂ ਅੱਠ ਦਿਨ 'ਤੇ ਪਾ ਦੇਣੀ ਚਾਹੀਦੀ। ਜੇ ਜੇਕਰ ਆਪਾਂ ਕੱਦੂ 'ਚ ਪਾਈ ਆ ਤਾਂ ਫਿਰ ਆਪਾਂ ਨੂੰ ਦਸ ਬਾਰਾਂ ਦਿਨ 'ਤੇ ਲਿਜਾਣੀ ਚਾਹੀਦੀ ਹੈ, ਅਤੇ ਜੇਕਰ ਆਪਾਂ ਕੱਦੂ 'ਚ ਨਹੀਂ ਪਾਈ ਦੀ ਫਿਰ ਆਪਾਂ ਛੇ ਤੋਂ ਸੱਤ ਦਿਨ ਦੇ ਯਾਨੀ ਕਿ ਝੋਨਾ ਲਵਾਈ ਤੋਂ ਬਾਅਦ ਪਾ ਦੇਣੀ ਚਾਹੀਦੀ ਆ। ਅਤੇ ਜੇਕਰ ਪਨੀਰੀ ਵੱਡੀ ਲੱਗੀ ਤਾਂ ਫਿਰ ਆਪਾਂ ਨੂੰ ਅੱਠ ਅੱਠ ਦਿਨ ਦੇ ਹਫ ਹਫ਼ਤੇ ਹਫ਼ਤੇ ਦੇ ਗੈਪ 'ਤੇ ਜਿਹੜੀਆਂ ਪਹਿਲੀਆਂ ਤਿੰਨ ਕਿਸ਼ਤਾਂ ਪਾ ਦੇਣੀਆਂ ਅਤੇ ਚੌਥੀ ਖਾਦ ਆਪਾਂ ਜਿਹੜੀ ਪੰਦਰਾਂ ਤੋਂ ਅਠਾਰਾਂ ਦਿਨ ਤੋਂ ਬਾਅਦ ਪਾਉਣੀ, ਯਾਨੀ ਕਿ ਚਾਰ ਕਿਸ਼ਤਾਂ 'ਚ ਆਪਾਂ ਡਿਵਾਈਡ ਕਰ ਦੇਣੀ ਆ। ਵੈਸੇ ਆਪਾਂ ਤਾਂ ਵੈਸੇ ਹੀ ਜਿਹੜੀਆਂ ਚਾਰ ਕਿਸ਼ਤਾਂ ਯੂਰੀਆ ਪਾਉਣੇ, ਕਿਉਂਕਿ ਤਿੰਨ ਕਿਸ਼ਤਾਂ ਆਪਾਂ ਪਾ ਚੁੱਕੇ ਹਾਂ, ਲਗਭਗ ਢਾਈ ਬੋਰੀਆਂ ਪਾਈਆਂ, ਤਿੰਨਾਂ ਕਿਸ਼ਤਾਂ 'ਚ ਪਾਈ ਆਪਾਂ ਅਤੇ ਢਾਈ ਬੋਰੀਆਂ ਪਾਈਆਂ।
ਜਿੱਥੋਂ ਤੱਕ ਇਹਦੇ ਆਪਾਂ ਸਵਾਲ ਕਰਦੇ ਹਾਂ। ਤੇ ਪਹਿਲੀ ਯੂਰੀਆ ਦੇ ਨਾਲ ਆਪਾਂ ਇਹਦੇ ਵਿੱਚ ਪਾਈ ਸੀ ਯਾਨੀ ਕਿ ਸੁਪਰ ਖਾਦ, ਜਿਹਦੇ ਵਿੱਚੋਂ ਆਪਾਂ ਨੂੰ ਫਾਸਫੋਰ ਤੱਤ, sulphur ਤੱਤ ਅਤੇ ਪੋਟਾਸ਼ ਯਾਨੀ ਕਿ ਕੈਲਸ਼ੀਅਮ ਤੱਤ ਮਿਲ ਗਿਆ ਸੀ। ਅਤੇ ਦੂਜੀ ਯੂਰੀਆ ਦੇ ਨਾਲ ਆਪਾਂ ਪਾਈ ਹੈ zinc, ਜਿਹੜੀ ਆਪਾਂ ਪਿੱਛੇ ਵੀਡੀਓ ਵੀ ਤੁਹਾਡੇ ਨਾਲ ਪਾਈ ਆ। ਅਤੇ ਜਿਹੜੀ magnesium ਆਪਣੇ ਖੇਤ ਦੇ ਵਿੱਚ ਘਾਟ ਨਹੀਂ ਹੁੰਦੀ, ਨਾ ਆਪਾਂ ਪੋਟਾਸ਼ ਪਾਉਣੇ ਅਤੇ ਨਾ magnesium ਪਾਉਣੇ। ਪੋਟਾਸ਼ ਦੀ ਸਿਰਫ ਆਪਾਂ ਸਪਰੇਅ ਕਰਦੇ ਹੁੰਦੇ, ਅੱਗੇ ਆਪਾਂ ਉਹ ਵੀਡੀਓ ਪਾਵਾਂਗੇ। ਅਤੇ ਪੋਟਾਸ਼ ਆਪਾਂ ਤਾਂ ਨਹੀਂ ਪਾਉਂਦੇ ਕਿਉਂਕਿ ਆਪਾਂ ਪੰਜ ਤੋਂ ਛੇ ਸਾਲ ਲਗਭਗ ਹੋ ਚੱਲੇ, ਆਪਣਾ ਪਰਾਲੀ ਹੋਵੇ ਚਾਹੇ ਕਣਕ ਦਾ ਨਾੜ ਹੋਵੇ, ਆਪਾਂ ਖੇਤ ਦੇ ਵਿੱਚ ਹੀ ਵਾਹੁੰਦੇ ਹਾਂ। ਇਸ ਲਈ ਆਪਾਂ ਨੂੰ ਪੋਟਾਸ਼ ਜ਼ਮੀਨ 'ਚ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ ਅਤੇ ਆਪਣੇ ਘਾਟ ਵੀ ਬਹੁਤ ਘੱਟ ਆਉਂਦੀ ਆ, ਨਾ ਮਾਤਰ ਜਿਹੀ ਆਉਂਦੀ, ਅਤੇ ਉਨੀ ਕੁ ਆਪਾਂ ਜਿਹੜੀ ਸਪਰੇਅ ਕਰਕੇ ਇਹਨੂੰ ਰਿਕਵਰੀ ਕਰ ਲੈਂਦੇ ਹਾਂ। ਸੋ ਇਹ ਸੀ ਕਿਸਾਨ ਭਰਾਵੋ ਜਿਹੜੀ ਪੀ ਆਰ ਇੱਕ ਸੌ ਇਕੱਤੀ ਝੋਨੇ ਬਾਰੇ ਜਾਣਕਾਰੀ। ਜੇਕਰ ਫਿਰ ਵੀ ਤੁਹਾਡਾ ਕੋਈ ਸਵਾਲ ਆ, ਕਮੈਂਟ ਕਰਕੇ ਜ਼ਰੂਰ ਤੁਸੀਂ ਸਲਾਹ ਲੈ ਸਕਦੇ ਜੇ। ਸੋ ਵੀਡੀਓ ਚੰਗੀ ਲੱਗੇ ਤਾਂ ਜ਼ਰੂਰ ਸ਼ੇਅਰ ਕਰ ਦਿਓ।